ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਾਣੇ ਬਾਈ ਕੋਲ ਪਹੁੰਚ ਚੁੱਕੇ ਆ, ਪਿੰਡ ਤੇਜਾ ਵਿਲਾ, ਜ਼ਿਲ੍ਹਾ ਹੈ ਕਿ ਗੁਰਦਾਸਪੁਰ, ਤਹਿਸੀਲ ਬਟਾਲਾ। ਬੜਾ ਕੈਮਰਾ ਘੁਮਾਓ ਉਧਰ। ਘੱਟੋ ਘੱਟ ਗਿਆਰਾਂ ਬਾਰਾਂ ਲਗਭਗ ਗਾਵਾਂ ਸਵੇਰ ਇੱਕ ਤੋਂ ਇੱਕ ਚੜ੍ਹਦੀ। ਤੇ ਆਓ ਫਿਰ ਬਾਈ ਜੀ ਨੇ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ?
ਸਤਿ ਸ਼੍ਰੀ ਅਕਾਲ ਸੰਦੀਪ ਜੀ, ਹੋਰ ਸੁਣਾਓ? ਵਧੀਆ, ਕਿਰਪਾ ਮਹਾਰਾਜ ਜੀ।
ਚਲੋ,
ਬਾਕੀ Sandeep dairy farm ਵੇਖਣੇ ਸਾਰੇ ਵੀਰੇ ਭਰਾ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਵੇਖਿਆ ਮਾਲ ਪਿਛਲਾ ਸਾਰਾ?
ਹੋਰ ਸੰਦੀਪ? ਵਧੀਆ ਵਧੀਆ, ਕਿਰਪਾ ਸੰਦੀਪ। ਮਾਲ ਸੀ ਦਾ ਸਾਫ ਸੁਥਰਾ ਭਾਅ ਪਰਤੇ ਨਾ ਹੁੰਦਾ ਆਪਣਾ, ਤੈਨੂੰ ਪਤਾ ਵਿਕਦਾ ਹੀ ਜਾਂਦਾ ਹਨਾ।
ਹਾਂ, ਬਸ ਬਸ ਬਹਿਣਾ ਫਿਰ ਚੰਗੀਆਂ ਵੱਡੀਆਂ ਹੁੰਦੀਆਂ।
ਵਹਿਣਾ ਅੱਜ ਸੰਦੀਪ ਸਿੰਘ ਡਾਇਮੰਡ ਪੀਸ ਚੜ੍ਹਦੀ ਤੇ ਚੜ੍ਹਦੀ ਵਹਿੜ ਅੱਜ।
ਕਿੰਨੀਆਂ ਅੱਜ ਫਿਰ ਹੈਗੀਆਂ?
ਅੱਜ ਸੰਦੀਪ ਸਿੰਘ ਬਾਰਾਂ ਹੀ ਵਹਿੜਾਂ, ਦੋ ਤੇਰੇ ਅੱਗੇ ਅੱਗੇ ਹੋਣੇ, ਚਲ ਗਈਆਂ, ਲੋਡ ਕਰਾਤੀਆਂ ਅੱਗੇ ਹੋਣੇ, ਉਹ ਆਪਣੇ ਲਾਗੇ ਲੋਕਲ ਹੀ ਗਈਆਂ।
ਆ ਲੈ ਕੇ ਬਾਈ ਹਨਾ, ਕਿੱਥੇ ਗਈਆਂ ਉਹ? ਠੀਕ ਹੈ, ਲੋਕਲ ਹੀ ਗਈਆਂ।
ਹਾਂ, ਤੇ ਆਪਣਾ ਹੁਣ ਵੀ ਬਹੁਤ ਚੰਗੀ ਚੰਗੀਆਂ ਵਹਿੜਾਂ ਕਰੋ ਸ਼ੁਰੂ, ਲਓ ਮਹਾਰਾਜ ਦਾ ਨਾਮ।
ਚਲੋ ਕਰੀ ਸ਼ੁਰੂ ਫਿਰ, ਆ ਜਾਓ ਜੀ ਫਿਰ। ਇਹ ਪਹਿਲਾ ਸੂਆ ਜੀ ਰਾਣਾ ਜੀ?
ਇਹ ਸੰਦੀਪ ਸਿੰਘ ਸੂਆ ਦੇ ਦੂਜਾ, ਬਹੁਤ ਬਰੀਡ ਕੁਆਲਿਟੀ ਵਾਲੀ ਵਹਿੜ ਆਪਣੀ।
ਅੱਛਾ,
ਅਜੇ ਵੱਛੀ ਦੇ ਆਪਣਾ ਪੰਜ ਸੱਤ ਦਸ ਤਰੀਕ ਨੂੰ ਦਿਨ ਪੂਰੇ ਆ।
ਠੀਕ ਆ।
ਐ ਕੱਚੀ, ਬਹੁਤ ਚੰਗਾ ਰਿਕਾਰਡ ਆ, ਤੀਹ ਬੱਤੀ ਕਿਲੋ ਦਾ ਵੱਛੀ ਦਾ ਰਿਕਾਰਡ ਆ ਪਹਿਲਣ ਦਾ ਹੀ।
ਵਾਹ ਜੀ, ਵੱਡੀ ਬਹੁਤ ਵੈੜ ਹਨਾ।
ਬਹੁਤ ਵੱਡੀ ਸੰਦੀਪ ਸਿੰਘ ਬਰੀਡ ਬਰੀਡ ਕੁਆਲਿਟੀ ਵਿਖਾਈ ਇੰਦਰ, ਇਹ ਵਿਖਾ ਫੇਸ ਕੁਆਲਿਟੀ ਵਿਖਾ, ਅਸਲ ਬਰੀਡ ਇਹਨੂੰ ਬਰੀਡ ਕਹਿੰਦੇ।
ਬੜਾ ਮੂੰਹ ਮਾ ਚੈੱਕ ਕਰਾਓ ਕਰਾਂ ਦੀ। ਆ ਦੇਖੋ ਕਰਾਂ ਦੀ, ਅਸਲ ਅਸਲ ਬਰੀਡ ਆ। ਤੋਰੋ ਤੋਰੋ ਕਰਾਂ ਦੇ।
ਕੱਦ ਕੱਦ ਕੁੱਦ ਵੇਖੀ
ਲਓ ਜੀ, ਕਰੋ ਚੈੱਕ। ਆ ਦੇਖੋ, ਕੱਟ ਵਾਲਾ ਲੇਵਾ ਬਣਾਣਾ ਨੇ, ਕੱਟ ਵਾਲਾ ਹਨਾ ਬਾਈ ਜੀ।
ਸੰਦੀਪ ਸਾਹਿਬ, ਬਾਡੀ ਸਟਰਕਚਰ ਬਹੁਤ ਸੋਹਣਾ, ਸਿੱਧੀ ਸਿੱਧੀ ਵੈੜ ਆ। ਹਾਂ, ਇਹ ਕਹੇ ਵੀਰ ਭਰਾ ਨੇ ਫਾਰਮ ਫੂਰਮ ਦੀ ਸਟਾਰਟਿੰਗ ਕਰਨੀ ਹੈ, ਬਹੁਤ ਚੰਗੀਆਂ ਵੈੜਾਂ ਪਾਉਣ ਵਾਲੀਆਂ ਵੈੜਾਂ ਵੱਛੀਆਂ, ਪੈਂਤੀ ਚਾਲੀ ਚਾਲੀ ਕਿਲੋ ਦੁੱਧ ਭਰਨਗੀਆਂ।
ਬਸ ਠੀਕ ਆ ਫਿਰ, ਚੰਗੀ ਚੰਗੀ ਆ ਵੈੜ। ਕਿੰਨਾ ਬਾਈ ਜੀ ਕਰ ਜੂ ਦੁੱਧ ਤੁਹਾਡੇ ਨਾਲ?
ਦੁੱਧ ਸੰਦੀਪ ਸਿੰਘ ਤੀਹ ਤੋਂ ਪਲੱਸ ਹੀ ਚੱਲੂਗੀ ਐਤਕੀ।
ਤੀਹ ਤੋਂ ਪਲੱਸ ਹੀ ਜਾਣਾ ਨੇ।
ਵੱਛੀ ਚਾਲੀ ਕਿਲੋ ਵੀ ਦੁੱਧ ਦੇ ਸਕਦੀ, ਜਿੱਡੀ ਬਰੀਡ ਕੁਆਲਿਟੀ ਹੈ ਨਾ।
ਬਿਲਕੁਲ ਜੀ,
ਜਿੰਨਾ ਕੋਲ ਲਈ ਉਹ ਦੱਸਦੇ ਪਹਿਲੇ ਨੇ ਤੀਹ ਬੱਤੀ ਕਿਲੋ ਭਰਿਆ।
ਠੀਕ ਆ।
ਹਾਂਜੀ,
ਰਾਣੇ ਭਾਅ ਬਸ ਉਹੀ ਬਣੇ ਕੰਮ ਫਿਰ।
ਭਾਅ ਸੰਦੀਪ ਸਿੰਘ ਬਹੁਤ ਜਾਇਜ਼, ਜਿੱਦਾਂ ਦੀਆਂ ਵੈੜਾਂ ਉਦਾਂ ਦੇ ਭਾਅ ਹੋਣਗੇ।
ਮੁਸਲਾ, ਹਾਂ ਮੁਸਲਾ ਮਾੜਾ ਤੋਰ ਬੜਾ ਲੰਮਾ ਨਾ ਲਿਆਇਓ, ਇੱਥੇ ਘੁਮਾਈ ਚਲੋ ਜੀ। ਹਾਂਜੀ ਬੋਲੋ।
ਇਹ ਆਪਣਾ ਸੰਦੀਪ ਸਿੰਘ ਵੱਛੀਆਂ ਜੋੜਾ ਇੱਕੋ ਭਾਅ ਦਾ ਆਪਣਾ, ਇਹ ਤਿਆਰ ਹੋ ਜਾਂਦਾ। ਵੱਛੀਆਂ ਡੇਢ ਡੇਢ ਲੱਖ ਦੀਆਂ ਵਿਕਣੀਆਂ, ਅੱਜ ਇਹ ਆਪਣਾ ਇੱਕ ਲੱਖ ਦਸ ਹਜ਼ਾਰ ਜੋ ਦੋ ਦੋ ਹਜ਼ਾਰ ਛੋਟ ਕਰਾਂਗੇ, ਇੱਕ ਇੱਕ ਅੱਠ ਅੱਠ ਦੀਆਂ।
ਚਲੋ ਇੱਕ ਅੱਠ ਅੱਠ ਜੀ, ਠੀਕ ਆ।
ਹਾਂ, ਬਹੁਤ ਚੰਗੀਆਂ ਵੱਛੀਆਂ ਤਿਆਰ ਹੋਈਆਂ।
ਤੇ ਆਹ ਜੀ
ਇਹ ਵੀ ਸੰਦੀਪ ਸਿੰਘ ਦੇ ਆਪਣਾ ਪੰਜ ਸੱਤ ਦਸ ਤਰੀਕ ਨੂੰ ਦਿਨ ਪੂਰੇ ਆ।
ਤੋਰ ਮੂਸਾ ਤੋਰ। ਵਾਹ ਠੀਕ ਆ, ਇਹ ਵੀ ਵੈੜ ਚੰਗੀ ਆ ਨਾ।
ਬਹੁਤ ਪੋਲੀ ਪਾਲੀ ਵੱਛੀ ਨੇ, ਪੈਂਤੀ ਛੱਤੀ ਕਿਲੋ ਦਾ ਰਿਕਾਰਡ ਹੈ, ਦੁੱਧ ਭਰਿਆ ਇਹਨੇ, ਦੂਜੇ ਸੂਏ ਸੂਣਾ ਇਹਨੇ।
ਲਓ ਜੀ, ਕਰੋ ਚੈੱਕ ਕਰਾਂ ਦੀ।
ਆ ਫੇਸ ਕੁਆਲਿਟੀ ਵਿਖਾ ਬੂ, ਬਹੁਤ ਸੋਹਣਾ ਬਾਡੀ ਸਟਰਕਚਰ, ਬਹੁਤ ਸੋਹਣਾ, ਵੱਡੀ ਵੱਡੀ ਹੈ, ਐ ਰਾਜੀ ਰੂਜੀ ਵੈੜ ਹੈ।
ਆ ਫੇਸ ਕੁਆਲਿਟੀ ਦਿਖਾਵਣਾ ਆ ਰੇ। ਮੈਂ ਨਾ ਚੰਗੀ ਭਲੀ ਬੜੀ ਹੈ ਨਾ।
ਸੰਦੀਪ ਸਿੰਘ ਵੱਛੀ ਡੇਢ ਡੇਢ ਕਰਦੀ, ਡੇਢ ਦੀ ਡੇਢ ਤੋਂ ਵੱਧ ਵਿੱਚੋਂ ਮੈਨੂੰ ਤਾਂ ਭਾਅ ਨਾਲ ਹੀ ਆਪਾਂ ਭਾਅ ਨਾਲ ਦੇ ਦੇਣੀ ਹੈ।
ਹਾਂ, ਭਾਅ ਨਾਲੇ ਬਿਲਕੁਲ ਬਿਲਕੁਲ ਬਿਲਕੁਲ
ਹਾਂ, ਬਹੁਤ ਵੱਡੀ ਵੈੜ ਹੈ।
ਠੀਕ ਆ। ਕਿੰਨਾ ਦੁੱਧ ਕਰੂ ਬਾਈ ਜੀ?
ਦੁੱਧ ਦੀ ਵੀ ਚਾਲੀ ਬਤਾਲੀ ਕਿਲੋ ਦੇ ਦੂਗੀ ਵੱਛੀ, ਪੈਂਤੀ ਛੱਤੀ ਕਿਲੋ ਦੱਸ ਦੇ ਉਹਨਾਂ ਜਿੰਨਾ ਕੋਲ ਲਈ ਚੋਇਆ।
ਚਾਲੀ ਬਿਆਲੀ ਕਿਲੋ ਹੈ।
ਇਹ ਵੀ ਸੰਦੀਪ ਸਿੰਘ ਵੱਛੀ ਤੇ ਆਪਣਾ ਤਿਆਰ ਹੋਈ, ਥਣ ਤੁਹਾਨੂੰ ਬਹੁਤ ਸੋਹਣੇ ਥਣ ਦੀ, ਬਹੁਤ ਪਿਆਰਾ ਥਣ ਲੱਗਾ।
ਇਹ ਨੇੜੇ ਦਿਖਾ ਦੇ ਥਾਂ ਨੂੰ। ਹੂੰ ਬੋਲੋ।
ਵੱਛੀ ਤੇ ਵੀ ਤਿਆਰ ਹੋਈ ਡੇਢ ਦੀ, ਇਹ ਵੀ ਇੱਕ ਲੱਖ ਦਸ ਹਜ਼ਾਰ ਜਾਂ ਦੋ ਹਜ਼ਾਰ ਛੋਟ ਕਰਾਂਗੇ, ਇੱਕ ਅੱਠ ਦੀ ਦਵਾਂਗੇ।
ਇੱਕ ਅੱਠ ਦੀ। ਚਲੋ ਚੱਲਣ ਦੋ।
ਹਾਂ, ਇਹ ਸੰਦੀਪ ਸਿੰਘ ਆਪਣਾ ਅੱਜ ਦੂਜਾ ਦਿਨ ਹੈ ਸੂਈ ਨੂੰ, ਇਹ ਕੋ ਮੰਨ ਲਓ ਸਤਾਰਾਂ ਅਠਾਰਾਂ ਕਿਲੋ ਜੇ ਬੌਲੀ ਹੈ ਵੱਛੀ, ਇਹ ਵੀ ਅਠਾਈ ਤੀਹ ਕਿਲੋ ਦੁੱਧ ਦੇ ਦੂਗੀ।
ਆਹ ਸੂਈ ਹੈ ਬਾਈ ਜੀ? ਅੱਛਾ, ਪਹਿਲਾ ਸੂਆ ਹੈ ਜੀ?
ਪਹਿਲਾਂ ਪਹਿਲਾਂ ਛੇਗੀ ਮੂੰਹ ਚੌਗੀ ਛੇ ਦੀਆਂ ਕੱਢੀਆਂ ਜੇ।
ਪਹਿਲਾ ਸੂਆ। ਤੋਰੋ ਜੀ ਇਹ ਵੀ।
ਖੋਲ ਮੁਸੇ ਬੱਛਾ ਬੱਛਾ।
ਇਹ ਥਣ ਕੋ ਬੱਛੀ ਮਾਰ, ਬੱਛਾ ਮਗਰ ਆ ਗਿਆ।
ਸੰਦੀਪ ਸਿੰਘ ਵੱਛੀ ਦਾ ਸਰੀਰ ਸਰੂ ਬਹੁਤ ਸੋਹਣਾ, ਬਾਡੀ ਸਟਰਕਚਰ ਬਹੁਤ ਸਿੱਧਾ ਸਿੱਧੀ ਵੱਛੀ।
ਮੈਂ ਬਹੁਤ ਚੰਗੀ ਵੈੜ ਹੈ ਵੀ। ਆਹ ਦੇਖੋ,
ਹਾਂ ਵਿਖਾ ਨੇੜੇ ਗਾ, ਬਹੁਤ ਸਿੱਧੀ ਸਿੱਧੀ ਗੱਡ ਰੰਗੂ ਵੱਛੀ।
ਠੀਕ ਆ ਫਿਰ। ਹੁਣ ਇਸ ਟਾਈਮ ਦੁੱਧ ਕਿੰਨਾ ਜੀ?
ਐ ਤਾਂ ਸੰਦੀਪ ਸਿੰਘ ਬੌਲਾ ਹੀ ਆ, ਮੰਨ ਲਓ ਕੱਲ ਦੀ ਸੂਈ ਸਤਾਰਾਂ ਅਠਾਰਾਂ ਕਿਲੋ ਵੱਛੀ ਦੀ ਬੌਲੇ ਹੋਊ।
ਸਤਾਰਾਂ ਅਠਾਰਾਂ ਕੋਲ ਬੋਲਾ ਹੈਗਾ ਹਜੇ।
ਅਜੇ ਪੂਰੀ ਸਾਫ਼ ਨਹੀਂ ਕੀਤੀ, ਤੁਹਾਨੂੰ ਪਤਾ ਤਾਜ਼ਾ ਡੰਗਰ ਫਿਰ।
ਹਾਂ ਹਾਂ, ਠੀਕ ਆ।
ਐ ਕੁੜੀ
ਇਹਦਾ ਮੁੱਲ ਜੀ ਫਿਰ
ਸਿੱਧੀ ਗੱਡ ਰੰਗੂ। ਇਹਦੀ ਸੀ ਲੱਖ ਚ ਦੋ ਹਜ਼ਾਰ ਛੋਟ ਕਰ ਦਾਂਗੇ। ਵੱਛੀ ਦੇ ਵੀ ਆਪਣਾ ਸਵਾ ਅਠਾਨਵੇਂ ਹਜ਼ਾਰ ਦੀ ਸਵਾ ਲੱਖ ਰੱਖਦੀ ਆ, ਇਹਦੀ ਲੱਖ ਚ ਦੋ ਹਜ਼ਾਰ ਛੋਟ ਕਰਾਂਗੇ।
ਅਠਾਨਵੇਂ ਹਜ਼ਾਰ ਦੀ। ਚਲੋ
ਬਹੁਤ ਠੰਡੀ ਸੀ, ਥਣ ਥੁਣ ਬਹੁਤ ਪਿਆਰਾ, ਭਾਵੇਂ ਮੁੱਠੀ ਨਾਲ ਚਵਾਈ ਕਰੇ, ਮਸ਼ੀਨ ਨਾਲ ਕਰੇ।
ਬਸ ਬਸ ਠੀਕ ਆ। ਤੇ ਆਹ ਜੀ?
ਇਹ ਸੰਦੀਪ ਸਿੰਘ ਅੱਜ ਮਨੇਰੇ ਸੂਈ ਆ।
ਅੱਛਾ, ਅੱਜ ਹੀ ਸੂਈ ਆ।
ਹਾਂ, ਅੱਜ ਹੀ ਸੂਈ ਆ। ਖੋਲੀ ਬਹੂ
ਠੀਕ ਆ। ਲਓ ਜੀ, ਇਹ ਵੀ ਕਰੋ ਚੈੱਕ।
ਵੱਛੀ ਸੰਦੀਪ ਸਿੰਘ ਵੀ ਮੰਨ ਲਓ ਪੰਜੀ ਛੱਬੀ ਕਿਲੋ ਦੁੱਧ ਤੋਂ ਪਲੱਸ ਹੀ ਚੱਲੂਗੀ।
ਅੱਛਾ, ਇਹ ਵੀ ਇੰਨਾ ਕਰੂਗੇ ਹਨਾ।
ਹਾਂ,
ਲਓ ਜੀ, ਇਹ ਵੀ ਪੱਚੀ ਛੱਬੀ ਕਿਲੋ ਵਾਲੀ ਆ ਜੀ, ਤੇ ਇਹ ਵੀ ਪੂਰੀ ਵੱਡੀ ਬੈੜ ਨਾਲੇ।
ਬਹੁਤ ਚੰਗੀ ਵੈੜ ਇਹ, ਥਣ ਥੁਣ ਬੜਾ ਪਿਆਰਾ ਲੱਗਾ, ਵੇਖ ਲੈ ਵਾਲੂਗਾ। ਇਹ ਪਿੰਡੇ ਪੰਡੇ ਦੀਆਂ ਬਰੀਕੀਆਂ ਬਰਾਕੀਆਂ ਬੜੀਆਂ ਸਾਫ, ਬੜੀ ਵੈੜ, ਲੰਬਾਈ ਲੰਬਾਈ ਬੜੀ ਵੱਛੀ ਦੀ।
ਨਹੀਂ ਠੀਕ ਹੈ ਜੀ, ਫਿਰ ਤੁਰਾ ਨਹੀਂ ਜਾਂਦਾ ਬੈਠ ਕੋਲ, ਪੂਰਾ ਪੂਰਾ ਕਰਨਾ ਅੱਜ।
ਮੈਂ ਬਹੁਤ ਸਾਫ ਤਾਜੀ ਸੂਈ ਹੈ ਨਾ ਵੱਛੀ, ਥਣ ਬਹੁਤ ਪਿਆਰਾ ਲੱਗਾ, ਐ ਗਿੱਠ ਗਿੱਠ ਦੇ ਥਣ ਲੱਗਾ।
ਥਣ ਬੜਾ ਜ਼ਬਰਦਸਤ ਲੱਗਿਆ, ਸੁੰਬਾ ਥਣ ਹਨਾ। ਹਾਂ,
ਐ ਵੇਖੀ ਮੜਾ ਨੀਵਾ ਕੇ ਵਿਖਾਈ, ਨਾੜਾ ਨੂੜਾ ਵਾਲਾ ਲੇਵਾ ਪੂਰਾ ਖਿਲਾਰੀ ਮੜਾ, ਨਾੜਾ ਨੂੜਾ ਵਿਖਾਈ ਲੇਵੇ ਦੇ, ਥਣ ਥੁਣ ਵਿਖਾ, ਬਹੁਤ ਪਿਆਰਾ।
ਇਹ ਖੜਾ ਮੂਸਲਾ ਮੈਂ ਖੜਾਈ ਮੜਾ। ਠੀਕ ਹੈ, ਆ ਜਾਓ ਆ ਜਾਓ। ਇਹਦਾ ਫਿਰ ਮੁੱਲ ਜੀ?
ਇਹ ਸੰਦੀਪ ਸਿੰਘ ਜਾਇਜ਼ ਹੀ ਹੈ ਭਾ, ਇਹਦੀ ਆਪਣਾ ਨੱਬੇ ਹਜ਼ਾਰ ਚੋਂ ਦੋ ਹਜ਼ਾਰ ਛੋਟ ਕਰ ਦਾਂਗੇ।
ਹਾਂਜੀ, ਚਲੋ ਅਠਾਸੀ ਹਜ਼ਾਰ ਦੀ।
ਵੱਛੀ ਦੇ ਵੀ ਲੱਖੋਂ ਬਾਹਰ ਵਾਲੀ ਜੇ ਭਾਅ ਆ, ਜਿੱਦਾਂ ਜਿੱਦਾਂ ਮਿਲੀਆਂ ਕਰਮਾਂ ਵਾਲੀਆਂ ਉਦਾਂ ਹੀ।
ਹਾਂ ਲਓ ਜੀ, ਇਹ ਵੀ ਅਠਾਸੀ ਹਜ਼ਾਰ ਦੀ ਚੱਲਣ ਦੋ।
ਹਾਂ,
ਠੀਕ ਆ।
ਇਹ ਸੰਦੀਪ ਸਿੰਘ ਬਹੁਤ ਠੰਡੀ ਸੀ ਰਿਹਾ ਤੇ ਕ੍ਰਾਸ ਆ, ਬਹੁਤ ਠੰਡੀ ਸੀ ਰਿਹਾ, ਕੋਈ ਰੱਸੀ ਰੁੱਸੀ ਨਹੀਂ ਪਾਉਣੀ।
ਹਾਂ, ਸੂਈ ਸੂਈ ਆ ਨਾ ਜੀ ਇਹ ਵੀ?
ਹਾਂ, ਸੂਈ ਹੈ ਇਹਦੀ, ਮਗਰ ਵੱਛੀ ਹੈ।
ਅੱਛਾ, ਵੱਛੀ ਮਗਰ ਆ।
ਹੂੰ
ਇਹ ਵੀ ਤੋਰੋ।
ਥੋੜ
ਲਓ ਜੀ, ਵੱਛੀ ਮਗਰ ਆ ਗਈ, ਇਹ ਵੀ ਤੋਰੋ। ਦੁੱਧ ਕਿੰਨਾ ਜੀ ਹੁਣ?
ਦੁੱਧ ਇਸੇ ਵੀ ਇੱਕ ਇੱਕ ਦੋ ਦੋ ਦਿਨਾਂ ਦੀਆਂ ਸੂਈਆਂ, ਇਹ ਵੀ ਮੰਨ ਲਓ ਸਤਾਰਾਂ ਅਠਾਰਾਂ ਕਿਲੋ ਬੋਲਾ ਹੋਊ, ਵੱਛੀ ਵੀਹ ਤੋਂ ਪਲੱਸ ਹੀ ਚੱਲੂਗੀ, ਬਾਈ ਤੇਈ ਕਿਲੋ ਦੁੱਧ ਆਰਾਮ ਨਾਲ ਦਊਗੀ।
ਵੀਹ ਤੋਂ ਪਲੱਸ ਹੀ ਚੱਲਣਗੀਆਂ। ਬਸ ਠੀਕ ਆ। ਮੂਸਲੇ ਵੀ ਦਿਖਾ ਕਰੇ ਫੇਸ ਕੁਆਲਿਟੀ ਦੀ ਵੀ।
ਓਹੋ, ਲੰਮੀ ਲੈ ਮੂਸੇ ਪੁੱਤ,
ਥਣ ਤੁਹਾਨੂੰ ਦਾ ਬੜਾ ਵਧੀਆ ਲੱਗਾ ਨਾ ਜੀ।
ਬਹੁਤ ਸੋਹਣਾ ਥਣ ਲੈਵਾ ਵੇ ਵੱਛੀ ਦਾ। ਵੱਛੀ ਨਹੀਂ ਸੀ ਥਣ ਥੁਣ ਮੈਂ ਬੜਾ ਪਿਆਰਾ ਲੱਗਾ ਫਿਰ, ਠੰਡੀ ਸੀ, ਕੋਈ ਰੱਸੀ ਨਹੀਂ ਪਾਉਣੀ ਇਹਨੂੰ, ਮੇਰਾ ਰੱਸੀ ਦੇ ਇਦਾਂ ਬਹਿ ਜਾਓ।
ਬਸ ਠੀਕ ਹੈ। ਨਹੀਂ ਚੰਗੀ ਚੰਗੀ। ਹਾਂ ਹਾਂ,
ਮੇਰਾ ਥਣ ਵਿਖਾਈ ਐ ਨੇੜੇ ਕਰਕੇ ਨੀਵਾਂ ਕਰਕੇ, ਬਹੁਤ ਪਿਆਰਾ ਥਣ ਲੱਗਾ ਵਿਰਲਾ ਵਿੱਥੀ ਦੇ, ਫਿਰ ਮੋਟਾ ਦੋਹਰਾ ਥਣ ਲੱਗਾ।
ਥਣ ਵਿਖਾਈ ਰੋਲੇ ਥੱਲੇ। ਠੀਕ ਹੈ, ਆ ਜਾਓ ਆ ਜਾਓ। ਇਹਦਾ ਮੁੱਲ ਜੀ ਫਿਰ?
ਸੰਦੀਪ ਸਾਹਿਬ ਵੱਛੀ ਦੇ ਵੀ ਆਪਣਾ ਹੱਕ ਰੱਖਦੀ ਪਚਾਸੀ ਹਜ਼ਾਰ ਦਾ, ਆਪਾਂ ਨੂੰ ਭਾਅ ਨਾ ਮਿਲੀ, ਭਾਅ ਦੀ ਸੱਤਰ ਹਜ਼ਾਰ ਹਜ਼ਾਰ ਛੋਟ ਕਰ ਦਾਂਗੇ, ਪੂਰੇ ਉਣੱਤਰ ਹਜ਼ਾਰ ਦੀ।
ਹੂੰ, ਚਲੋ ਉਣੱਤਰ ਹਜ਼ਾਰ ਦੀ।
ਬਾਕੀ ਸੰਦੀਪ ਸਾਹਿਬ ਆਪਣੀ ਹਰ ਵਾਰੀ ਹੱਥ ਜੋੜ ਕੇ ਬੇਨਤੀ ਵੀ ਆਪਣੇ ਫਿਕਸ ਰੇਟ ਹੁੰਦੇ, ਜ਼ਿਆਦਾ ਫਰਕ ਨਹੀਂ ਹੁੰਦਾ ਰੇਟਾਂ 'ਚ ਨਾ, ਕਈ ਵੀਰ ਭਰਾ ਸੌਦਿਆਂ ਚੱਕਰਾਂ ਪੈ ਜਾਂਦੇ।
ਬਿਲਕੁਲ ਹਾਂ, ਬਸ ਠੀਕ ਹੈ। ਆਹ ਜੀ ਫਿਰ?
ਇਹ ਵੀ ਸੰਦੀਪ ਸਿੰਘ ਡਾਇਮੰਡ ਪੀਸ ਹੀ ਬਹੁਤ ਵੈਸਾ ਕੱਟ ਵਾਲਾ ਲੇਵਾ ਜਿਹਨੂੰ ਕਹਿੰਦਾ ਨਾ ਵਿਖਾਈ ਮਾੜਾ।
ਹਾਂ, ਖੜੋ ਮਾੜਾ ਜਿਹਾ, ਵਿਖਾਓ ਘਾਟਾ ਲਿਆ। ਚਲੋ ਕਿੰਨਾ ਦੁੱਧ ਆ ਜੀ?
ਇਹ ਤਾਂ ਤੇਈ ਚੌਵੀ ਕਿਲੋ ਦੁੱਧ ਆ।
ਇਹ ਵੀ ਦਿਖਾਓ।
ਖੋਲੀ ਮੂਸੇ ਪੁੱਤ,
ਲਓ ਜੀ, ਮੂਸੇ ਵਾਲਾ ਦਿਖਾ ਦੇ ਕਰੇ ਲੇਵਾ ਘੱਟ ਵਾਲਾ।
ਇਹ ਮੂਸੇ ਵਾਲਾ ਮਸ਼ਹੂਰ ਹੋ ਗਿਆ ਬਈ ਹੈ, ਜਦੋਂ ਗਾਵਾਂ ਗਾਵਾਂ ਲੱਦਣ ਵੀ ਜਾਂਦਾ ਨਾ, ਕਹਿੰਦੇ ਮੂਸੇ ਵਾਲਾ ਆ ਗਿਆ।
ਹਾਂ, ਮੂਸੇ ਵਾਕਿਆ ਮੂਸੇ ਮਸ਼ਹੂਰ ਹੋ ਗਿਆ। ਹਾਂ ਨਹੀਂ ਠੀਕ ਹੈ ਫਿਰ।
ਲੈ ਆ ਲੈ ਆ, ਲੰਮੀ ਲੈ ਆ
ਲੇਵਾ ਕੱਟ ਕੱਟ ਕੇ ਬੜੀ ਸੋਹਣੀ ਹਨਾ।
ਕਟਿੰਗ ਦੀ ਸੰਦੀਪ ਸਿੰਘ। ਚਲੋ ਪ੍ਰਮਾਤਮਾ ਜਿਹਦੇ ਵੀ ਘਰ ਜਾਏ ਲੈਣਾ ਦੇ ਇਹਨਾਂ ਨੂੰ, ਮਾਲ ਮਿਲਿਆ ਹੀ ਬਹੁਤ ਸਾਫ਼ ਹੈ ਜੀ, ਸਾਰੀਆਂ ਵਹਿਣਾਂ ਇੱਕ ਤੋਂ ਇੱਕ ਤਾਂ ਤੋਂ ਤਾਂ ਬਹੁਤ ਸਾਫ਼ ਵਹਿਣਾਂ ਮਿਲੀਆਂ, ਸਾਰੀਆਂ ਬਹੁਤ ਚੰਗੀਆਂ।
ਹੂੰ, ਚੰਗੀਆਂ, ਇਹ ਵਾਕਈ ਗੱਲ ਸਹੀ ਆ, ਸਾਰੀਆਂ ਚੰਗੀਆਂ ਭੈਣਾਂ।
ਇਹਦਾ ਮੁੱਲ ਜੀ ਫਿਰ?
ਸੰਦੀਪ ਦੇ ਹੱਕ ਤੇ ਵੀ ਰੱਖਦੀ ਆਪਣਾ ਲੱਖੋਂ ਬਾਹਰ ਵੀ ਕਹਿੰਦਾ ਆਪਾਂ ਨੂੰ ਭਾਅ ਨਾ ਮਿਲੀ, ਇਹਦੇ ਮਗਰ ਵੀ ਆਪਣਾ ਵੱਛੀ ਆ।
ਹੂੰ।
ਇਹਦੀ ਆਪਣਾ ਹਜ਼ਾਰ ਛੋਟ ਕਰ ਦਾਂਗੇ ਨੱਬੇ ਹਜ਼ਾਰ ਚ।
ਚਲੋ।
ਹਾਂ, ਬਹੁਤ ਚੰਗੀ ਸਾਫ ਸੂਈ, ਉਨਾਨਵੇਂ ਹਜ਼ਾਰ ਦੇ ਦਾਂਗੇ।
ਉਨਾਨਵੇਂ ਹਜ਼ਾਰ ਦੀ। ਇਹ ਗੱਭਣਾ।
ਇਹ ਸੰਦੀਪ ਸਿੰਘ ਗੱਭਣ ਆ।
ਹੂੰ।
ਇਹ ਵੇਖ ਦੀ ਭੈਣ ਹੀ ਹੁੰਦੀ ਜਿੱਦਾਂ। ਅਜੇ ਮੰਨ ਲਓ ਦੋ ਚਾਰ ਦਿਨ ਲਊਗੀ, ਇਹਦੇ ਨਾਲੋਂ ਵੱਧ ਲੇਵਾ ਲੂਆ ਕਰੂਗੀ।
ਆਹ ਵਾਕਈ ਭੈਣੀ। ਹਾਂ,
ਥਣ ਤੁਹਾਨੂੰ ਬਹੁਤ ਸੋਹਣਾ, ਠੰਡੀ ਸੀਲ ਹੈ, ਜਿੱਥੇ ਮਰਜ਼ੀ ਬਹਿ ਜਾ।
ਇਹ ਵੀ ਦੂਜਾ ਸੂਆ ਸੂਣੀ ਜੀ, ਦੂਜਾ ਸੂਆ ਸੂਣੀ ਹੈ।
ਇਹ ਵੀ ਦੂਜਾ ਸੂਣੀ ਸੰਦੀਪ ਸਿੰਘ। ਇਹ ਵੀ ਵੀਹ ਤੋਂ ਪਲੱਸ ਹੀ ਚੱਲੂਗੀ, ਬਾਈ ਤੇਈ ਕਿਲੋ ਦਾ ਰਿਕਾਰਡ ਇਹਦਾ।
ਤੇ ਵੇਖੋ,
ਚੱਲ
ਆਹ ਵੇਖੋ ਕਰ ਐ ਪੂਰੀ ਨਸਲ ਕੁਆਲਿਟੀ ਬੈੜ।
ਲਾਇਆ ਲਾਇਆ ਲੰਮੀ ਆ, ਪੋਲੀ ਪਾਲੀ ਬੜੀ ਵੱਛੀ, ਬਾਡੀ ਸਖਤ ਬੜਾ ਸੋਹਣਾ ਵੱਛੀ, ਸਿੱਧੀ ਸਿੱਧੀ ਗਾਡਰ ਵਰਗੀ।
ਹਾਂ ਹਾਂ, ਬੈੜ ਬਰੀਡਿੰਗ ਸਾਰੀ ਇਕੱਠੀਆਂ ਕਰਨ ਲੱਗ ਗਏ ਤੁਸੀਂ।
ਸਾਰੀਆਂ ਸੰਦੀਪ ਸਿੰਘ ਹਰ ਹਰ ਇਨਸਾਨ ਦੀ ਸੋਚ ਹੈ, ਜਿਹੜਾ ਵੀ ਆਉਂਦਾ ਆਂਦਾ ਨੇ ਮੈਂ ਵੱਡੀ ਲੈਣੀ ਵੱਡੀ ਲੈਣੀ, ਗਾਹਕ ਹਰ ਇੱਕ ਨਾ ਹਰ ਆਂਦਾ ਚੰਗੀ ਤੇ ਚੰਗੀ, ਪਰ ਪੈਸਾ ਨਹੀਂ ਵਹਿੰਦੇ ਲੋਕ, ਪੰਜ ਦਸ ਹਜ਼ਾਰ ਵੱਧ ਗਈ ਤੇ ਘੱਟ ਗਈ, ਚੀਜ਼ ਹਰ ਇੱਕ ਚੰਗੀ ਮੰਗਦਾ।
ਹਾਂ, ਇਹਦਾ ਮੁੱਲ?
ਇਹਦਾ ਭਾਅ ਬਹੁਤ ਜਾਇਜ਼ ਹੈ ਸੰਦੀਪ ਸਿੰਘ।
ਹਾਂਜੀ,
ਇਹ ਅੱਸੀ ਹਜ਼ਾਰ ਚ ਹਜ਼ਾਰ ਛੋਟ ਕਰ ਦਾਂਗੇ, ਪੂਰੇ ਉਨਾਸੀ ਹਜ਼ਾਰ ਦੀ ਮਿਲਦੀ ਨਹੀਂ ਏਡੀ ਸਾਫ ਸੂਫ ਵੈੜ, ਬਰੀਡ ਕੁਆਲਿਟੀ ਵਾਲੀ ਤੇ ਬਹੁਤ ਪੋਲੀ ਪੋਲੀ ਵੱਛੀ।
ਉਨਾਸੀ ਹਜ਼ਾਰ ਦੀ। ਚਲੋ ਉਨਾਸੀ ਹਜ਼ਾਰ ਦੀ ਚੱਲਣ ਦੋ, ਬਸ ਠੀਕ ਆ।
ਹਾਂ,
ਆ ਗਈ ਹੁਣ ਜਰਸੀ।
ਇਹ ਜਰਸੀ ਸੰਦੀਪ ਸਿੰਘ ਗੱਭਣ ਸੰਦੀਪ ਸਿੰਘ ਨੇ ਪੰਜ ਤਰੀਕ ਨੂੰ ਦਿਨ ਪੂਰੇ ਆ।
ਇਹ ਗੱਭਣਾ। ਅੱਛਾ, ਦੂਜਾ ਸੂਆ ਪਹਿਲਾਂ ਜੀ?
ਹਾਂ ਹਾਂ ਭਾਈ, ਪਹਿਲਾਂ ਪਹਿਲਾਂ ਸੰਦੀਪ ਸਿੰਘ
ਅੱਛਾ, ਪਹਿਲਾ ਸੂਆ। ਇਹ ਆ ਨਸਲ ਵਿਖਾਓ ਮਾੜਾ।
ਨਾ ਵਿਖਾਈ, ਚਾਰ ਦੰਦ ਪਿਓਰ
ਇਹ ਇਹ ਧਿਆਨ ਨਾਲ, ਧਿਆਨ ਨਾਲ, ਇੱਧਰ ਕੋਈ ਨਹੀਂ, ਇੱਧਰ ਵਿਖਾ ਲਓ। ਲਓ ਜੀ, ਕਿੰਨਾ ਟਾਈਮ ਲਊਗੀ ਜੀ ਇਹ?
ਪਿਓਰ ਚਾਰ ਦੰਦ ਸੰਦੀਪ ਸਿੰਘ। ਇਹਦੇ ਸੰਦੀਪ ਸਿੰਘ ਪੰਜ ਤਰੀਕ ਦੇ ਦਿਨ ਪੂਰੇ ਆ।
ਅੱਛਾ, ਪੰਜ ਦਿਨ ਪੂਰੇ ਆ।
ਫਿਰ ਸੰਦੀਪ ਸਿੰਘ ਵੱਛੀ ਦਾ ਖੋਲੋ, ਬਹੁਤ ਚੰਗਾ ਸੁਭਾਅ ਸੁਭੂ, ਇਦਾਂ ਜਿੱਥੇ ਮਰਜ਼ੀ ਬਹਿ ਜਾ, ਇੱਥੇ ਆਵੇ, ਆਹ ਚੀਜ਼ਾਂ ਗੁਣ ਬੜੇ ਇਹ ਚ, ਜਿੱਥੇ ਮਰਜ਼ੀ ਰੱਸਾ ਸੁੱਟ ਕੇ ਬਹਿ ਜਾ ਇਹਦੇ,
ਹਾਂ, ਫੋਟੋ ਖਿੱਚ, ਫੋਟੋ। ਹੂੰ ਹੂੰ
ਇਦਾਂ ਜਿੱਥੇ ਮਰਜ਼ੀ ਬਹਿ ਜਾ।
ਮੂੰਹ ਮਾ ਦਿਖਾ ਚੰਗੀ ਤਰ੍ਹਾਂ ਕਰੇ।
ਇਹ ਮੂੰਹ ਚਾਰ ਦੰਦ ਆ, ਪੰਜਾਬ ਵਾਲੀ ਜਰਸੀ ਹੈ।
ਪੰਜਾਬ ਵਾਲੇ। ਕਿੰਨਾ ਦੁੱਧ ਕਰੂਗੀ ਬਾਜੀ ਇਹ?
ਦੁੱਧ ਸੰਦੀਪ ਸਿੰਘ ਜਿਹੜੇ ਹਿਸਾਬ ਨਾਲ ਆਰਡਰ ਉਡਰ ਕਰਨ ਦੀ ਕਰਮ ਵਾਲੀ, ਇਹ ਵੀਹ ਤੋਂ ਪਲੱਸ ਹੀ ਚੱਲੂਗੀ।
ਵੀਹ ਦੇ ਪਲੱਸ ਦਿਨ।
ਅਜੇ ਪੰਜ ਤਰੀਕ ਨੂੰ ਦਿਨ ਪੂਰੇ ਨੇ, ਚੰਗੀ ਕਰਮ ਵਾਲੀ ਬਣ ਜੂਗੀ।
ਹੂੰ ਹੂੰ ਤੇ ਇਹਦਾ ਫਿਰ ਮੁੱਲ ਕੀ ਹੈ ਜੀ?
ਇਹ ਵੀ ਸੰਦੀਪ ਸਿੰਘ ਭਾਅ ਬਹੁਤ ਜਾਇਜ਼ ਆ। ਇਹਦੇ ਵੀ ਅੱਸੀ ਹਜ਼ਾਰ ਤੋਂ ਹਜ਼ਾਰ ਛੋਟ ਕਰ ਦਾਂਗੇ, ਐਨੂੰ ਹਜ਼ਾਰ ਛੋਟ ਕਰ ਦਾਂਗੇ।
ਅੱਸੀ ਹਜ਼ਾਰ ਤੋਂ ਅੱਸੀ ਹਜ਼ਾਰ ਤੋਂ ਹਜ਼ਾਰ ਛੋਟ ਬਟ ਜਾਣ ਦੋ, ਇੱਧਰ ਆ ਜਾਓ।
ਚੱਲ ਕਰਮ ਵਾਲੀਏ,
ਠੀਕ ਆ, ਅੱਸੀ ਹਜ਼ਾਰ ਹਜ਼ਾਰ ਛੋਟ ਹੈ ਜੀ, ਉਨਾਸੀ ਹਜ਼ਾਰ ਦੇ।
ਅੱਸੀ ਹਜ਼ਾਰ ਤੋਂ ਹਜ਼ਾਰ ਛੋਟ ਕਰਾਂਗੇ ਸੰਦੀਪ ਸਿੰਘ। ਅਜੇ ਵੱਛੀ ਇੰਨਾ ਹੀ ਲੇਵਾ ਹੋਰ ਕਰਦੀ ਸੁੰਦੀ ਹੁੰਦੀ।
ਤੇ ਆਹ ਦੋਵੇਂ ਸੂਈਆਂ ਜੀ।
ਇਹ ਦੋਵੇਂ ਸੂਈਆਂ ਸੰਦੀਪ ਸਿੰਘ।
ਠੀਕ ਆ। ਦੁੱਧ ਕਿੰਨਾ?
ਇਹਦੀ ਕੋਈ ਸੰਦੀਪ ਸਿੰਘ ਤੇਰਾਂ ਚੌਦਾਂ ਕਿਲੋ ਹੈਗਾ ਵੱਛੀ ਕੋ।
ਅੱਛਾ,
ਇਹ ਪਿਛਲੇ ਸਾਲ ਦੀ ਤਿਲ ਆ।
ਠੀਕ ਆ।
ਇਹ ਸੰਦੀਪ ਸਿੰਘ ਪਿਛਲੀ ਵੀਡੀਓ ਜੀ ਪਾਈ ਸੀ, ਇਹਦੀ ਬੰਦਾ ਦੋ ਹਜ਼ਾਰ ਸਾਈ ਪਾ ਕੇ, ਚਲੋ ਸਾਨੂੰ ਨੀ ਜੀ ਕਰਦਾ ਕਿਸੇ ਦੀ ਸਾਈ ਰੱਖਣ ਨੂੰ, ਤੇ ਫੋਨ ਹੀ ਨਹੀਂ ਚੁੱਕਦਾ।
ਹਾਂ, ਥੋੜਾ ਮਨ ਨੇੜੇ ਵਿਖਾ ਦੇ ਥਣ।
ਜੇ ਅਜੇ ਵੀ ਫੋਨ ਕਰੇ ਵੱਛੀ ਦੇ ਦਾਂਗੇ ਉਹਨੂੰ, ਕੋਈ ਗੱਲ ਨਹੀਂ।
ਹਾਂ,
ਇਹ ਆਪਣਾ ਪੈਂਤੀ ਹਜ਼ਾਰ ਦੀ ਦੇ ਦਾਂਗੇ।
ਬਿਲਕੁਲ ਪੈਂਤੀ ਹਜ਼ਾਰ ਦੀ।
ਹਾਂ, ਪੈਂਤੀ ਹਜ਼ਾਰ ਦੀ ਦੇ ਦਾਂਗੇ।
ਚਲੋ ਠੀਕ ਆ।
ਇਹ ਪਿਛਲੀ ਵੀਡੀਓ ਬੜੇ ਫੋਨ ਆ, ਸਾਈ ਪਾ ਕੇ ਰੱਖ ਲਿਆ ਸਾਨੂੰ ਕਿਸੇ ਨੇ।
ਤੇ ਆਹ ਜੀ ਫਿਰ?
ਇਹ ਸੰਦੀਪ ਸਿੰਘ ਅੱਜ ਹੀ ਸੂਈ ਹੈ।
ਅੱਛਾ, ਅੱਜ ਹੀ ਸੂਈ ਆ।
ਹੂੰ ਹੂੰ ਐ ਜੇਰ ਜੂਰ ਪਾਤੀ ਵੱਛਾ
ਠੀਕ ਆ। ਬੱਚਾ ਆ ਗਿਆ ਜੀ। ਚਲੋ ਖੋਲੋ ਮੂਸਲੇ ਨੂੰ।
ਖੋਲ ਖਲੋ ਕੇ ਪੁੱਤ।
ਕਿੰਨਾ ਦੁੱਧ ਕਰੂ ਬਾਈ ਜੀ ਫਿਰ ਇਹ?
ਦੁੱਧ ਦੀ ਦੇ ਦੂ ਅਠਾਰਾਂ ਵੀਹ ਕਿਲੋ, ਥੋੜੀ ਬਾੜੀ ਜੀ ਪਿੰਡੇ ਰੱਖੀ ਵੱਛੀ, ਬਰੀਡ ਕੁਆਲਿਟੀ ਬੜੀ ਹੈ।
ਹੂੰ ਹੂੰ ਲਓ ਜੀ, ਦਿਖਾ ਦਿਓ ਕਰਦੀ ਵੀ। ਇਹ ਵੀ ਬੈੜ ਬਹੁਤ ਚੰਗੀ ਆ। ਠੀਕ ਆ।
ਆ ਜਾਓ ਜੀ, ਆ ਜਾਓ।
ਆਇਆ, ਲੈ ਲੈ। ਇਹ ਲੱਪਾ ਲੱਪਾ ਲੱਗਾ, ਅੱਜ ਹੀ ਸਵੇਰੇ ਸੂਈ ਹੈ।
ਹੂੰ।
ਇਹ ਥਣ ਥੁਣ ਬਹੁਤ ਸੋਹਣਾ ਲੱਗਾ ਹੈ ਵਿਰਲਾਂ ਵਿਰਲਾਂ ਦੇ ਪੂਰਾ।
ਇਹਦਾ ਮੁੱਲ ਕੀ ਹੈ ਜੀ ਫਿਰ?
ਇਹਦੀ ਸੰਦੀਪ ਸਿੰਘ ਸੱਤਰ ਹਜ਼ਾਰ ਹਜ਼ਾਰ ਛੋਟ ਕਰਾਂਗੇ।
ਚਲੋ ਉਣੱਤਰ ਹਜ਼ਾਰ ਦੀ।
ਪੂਰੇ ਉਣੱਤਰ ਹਜ਼ਾਰ ਦੀ।
ਬਸ ਆਹੀ ਵਹਿਣਾ ਸੇਲ।
ਬਸ ਇਹੀ ਸੰਦੀਪ ਸਿੰਘ ਆਪਣੇ ਕੋਲ ਦਸ ਬਾਰਾਂ ਬੈਣਾ। ਨੰਬਰ ਆਪਣਾ ਸਤਾਨਵੇਂ ਸੱਤ ਛਿਆਨਵੇਂ ਬਾਰਾਂ ਚਾਰ ਬਾਈ, ਪਿੰਡ ਵੀਰਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਸਾਨੂੰ ਫਤਿਹਗੜ੍ਹ ਚੂੜੀਆਂ ਪੈਂਦਾ, ਡੇਰਾ ਬਾਬਾ ਨਾਨਕ ਪੈਂਦਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।